ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਹੋ ਸਾਰੇ? ਤੇ ਆਪਾਂ ਆਸ ਕਰਦੇ ਹਾਂ ਵੀ ਤੁਸੀਂ ਬਿਲਕੁਲ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ ਵੀ ਤੁਹਾਨੂੰ ਦੱਸਣਾ ਸੀ ਥੋੜਾ ਵੀ ਜਿਵੇਂ ਕਿ ਸਾਡੀ ਵੀਡੀਓ ਕਿਸੇ ਵੇਲੇ ਵਿੱਚੋਂ ਨਹੀਂ ਪੈਂਦੀ। ਹੁਣ ਜਿੱਦਾਂ ਮੰਨ ਲਓ ਕੱਲ ਵੀ ਅਸੀਂ ਇੱਕ ਵੀਡੀਓ ਜਿਹੜੀ ਸੀ ਉਹ ਮਤਲਬ ਖੁਦ ਤਿੰਨਾਂ ਜਣਿਆਂ ਨੇ, ਮੈਂ ਤੇ ਬੀਜੀ ਨੇ ਤੇ ਜੇ ਆਪਣੇ ਪੁੱਤਰ ਦੀ ਮੰਮੀ ਨੇ ਬਣਾ ਕੇ ਪਾਈ ਸੀ। ਤੇ ਉਹ ਕਈ ਵਾਰੀ ਕੀ ਹੁੰਦਾ ਵੀ ਜਿੱਦਾਂ ਹੁਣ ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ ਸਿਆਲ ਦੇ ਦਿਨ ਵਾ ਤੇ ਕਾਫੀ ਵਿਆਹਾਂ ਦਾ ਜ਼ੋਰ ਆ। ਤੇ ਤੁਸੀਂ ਵੇਖਿਆ ਵੀ ਸੀ ਪਹਿਲਾਂ ਅਸੀਂ ਕਾਫੀ ਵਿਆਹ 'ਚ ਬਿਜੀ ਰਹੇ ਆ, ਭਾਂਜੀ ਦਾ ਜਿੱਦਾਂ ਵਿਆਹ ਸੀ। ਤੇ ਕਈ ਪ੍ਰੋਗਰਾਮ ਇਹੋ ਜਿਹੇ ਵੀ ਹੈਗੇ ਆ ਕਿ ਜਿਨ੍ਹਾਂ ਦੇ ਅਸੀਂ ਵਲੋਗ ਨਹੀਂ ਬਣਾਉਂਦੇ, ਕਿਉਂਕਿ ਹਰ ਪ੍ਰੋਗਰਾਮ ਤੇ ਜਾ ਕੇ ਅਸੀਂ ਵਲੋਗ ਨਹੀਂ ਬਣਾਉਂਦੇ, ਕਿਉਂਕਿ ਅਸੀਂ ਵਲੋਗ ਉੱਥੇ ਬਣਾਉਂਦੇ ਆ ਜਿੱਥੇ ਸਾਨੂੰ ਕੋਈ ਕਹੇ ਵੀ ਤੁਸੀਂ ਵਲੋਗ ਬਣਾਓ। ਤੇ ਨਹੀਂ ਤੇ ਅਸੀਂ ਕਈ ਪ੍ਰੋਗਰਾਮ ਇਹੋ ਜਿਹੇ ਵੀ ਹੁਣ ਵੇਖੇ ਆ ਜਿਨ੍ਹਾਂ ਦਾ ਤੁਹਾਨੂੰ ਨਹੀਂ ਪਤਾ, ਕਿਉਂਕਿ ਆਪਾਂ ਵਲੋਗ ਪਾਵਾਂਗੇ ਤੇ ਤਾਂ ਹੀ ਤੁਹਾਨੂੰ ਪਤਾ ਲੱਗੂਗਾ। ਤੇ ਇਸ ਕਰਕੇ ਉਹ ਵੀ ਅਟੈਂਡ ਕਰਨੇ ਪੈਂਦੇ ਆ ਨਾਲ। ਤੇ ਕਾਫੀ ਪ੍ਰੋਗਰਾਮ ਸੀ ਜਿਹੜੇ ਉਹ ਵਿੱਚ ਆ ਗਏ ਸੀ, ਤੇ ਇਸ ਕਰਕੇ ਕਈ ਵਾਰੀ ਵੀਡੀਓ ਜਿਹੜੀ ਆ ਉਹ ਬਰਾਬਰ ਫਿਰ ਨਹੀਂ ਪੈਂਦੀ, ਕਿਉਂਕਿ ਜੇ ਵੀਡੀਓ ਦੀ ਸ਼ੂਟ ਹੋਊਗੀ ਤਾਂ ਫਿਰ ਵੀਡੀਓ ਪਊਗੀ।
ਬਾਕੀ ਤੁਸੀਂ ਸਾਰੇ ਜਾਣੇ ਇੰਨੀ ਗੱਲ ਕਹਿ ਦਿੰਦੇ ਜੇ ਕਿ ਤੁਸੀਂ ਫੁਕਰਪੁਣਾ ਕਰਦੇ, ਪਰ ਆਪਾਂ ਇਹੋ ਜਿਹਾ ਕੰਮ ਕਦੀ ਨਹੀਂ ਕੀਤਾ ਹੈਗਾ। ਆਪਾਂ ਜਿੱਦਾਂ ਕੈਮਰੇ ਦੇ ਸਾਹਮਣੇ ਆ, ਉਦਾਂ ਹੀ ਕੈਮਰੇ ਦੀ ਸਾਈਡ ਤੇ ਆ।
ਸਾਡੇ ਪਿੰਡੋਂ ਆਣ ਕੇ ਜਿਹਨੂੰ ਮਰਜ਼ੀ ਪੁੱਛ ਲਿਓ, ਅਸੀਂ ਜਿੱਦਾਂ ਦੇ ਪਹਿਲਾਂ ਉਦਾਂ ਦੇ ਅੱਜ ਵਾਂ। ਅੱਜ ਵੀ ਮੈਂ ਜਦੋਂ ਅੱਠ ਹਜ਼ਾਰ ਦੀ ਨੌਕਰੀ ਕਰਦਾ ਹਾਂ, ਉਹਨਾਂ ਬੰਦਿਆਂ ਨਾਲ ਅੱਜ ਵੀ ਮੇਰਾ ਮੇਲ ਮਿਲਾਪ ਉਦਾਂ ਹੀ ਆ ਜਿੱਦਾਂ ਪਹਿਲਾਂ ਸੀ। ਆਪਾਂ ਕਦੀ ਕਿਸੇ ਨੂੰ ਕੋਈ ਚੀਜ਼ ਨਹੀਂ ਮਹਿਸੂਸ ਹੋਣ ਦਿੱਤੀ। ਤੁਸੀਂ ਬੜਾ ਸਾਥ ਦਿੱਤਾ, ਬੜਾ ਪਿਆਰ ਦਿੱਤਾ, ਬੜਾ ਕੁਝ ਬਣਾਇਆ ਵੀ ਆਪਾਂ, ਤੇ ਪਰ ਉਹ ਤੁਹਾਡੇ ਪਿਆਰ ਕਰਕੇ ਆ ਤੇ ਇੱਕ ਉਹ ਪਰਮਾਤਮਾ ਕਰਕੇ, ਠੀਕ ਹੈ ਕਿ ਨਹੀਂ? ਤੇ ਬਾਕੀ ਆਪਣੀ ਆਦਤ ਇਦਾਂ ਦੀ, ਆਪਾਂ ਨਾ ਕਿਸੇ ਨਾਲ ਠੱਗੀ ਕਰੀਏ, ਨਾ ਧੋਖਾ ਕਰੀਏ। ਕਹਿਣ ਨੂੰ ਜੋ ਕੋਈ ਮਰਜ਼ੀ ਕਹੀ ਜਾਏ, ਬੰਦਾ ਜਿਹੜਾ ਨਾ ਉਹਨੂੰ ਬੰਦੇ ਤੋਂ ਸੱਚੇ ਹੋਣ ਦੀ ਲੋੜ ਨਹੀਂ ਹੁੰਦੀ, ਬੰਦੇ ਨੂੰ ਸੱਚੇ ਹੋਣ ਦੀ ਪਰਮਾਤਮਾ ਤੋਂ ਸੱਚਾ ਰਹਿਣਾ ਚਾਹੀਦਾ ਵਾ ਕਿ ਜਿਹਦੀ ਗ੍ਰਿਫਤ 'ਚੋਂ ਬੰਦਾ ਮੁੜ ਕੇ ਨਿਕਲ ਨਹੀਂ ਸਕਦਾ, ਕਿਉਂਕਿ ਜਦੋਂ ਪਰਮਾਤਮਾ ਚਪੇੜ ਮਾਰਦਾ ਨਾ ਤੇ ਉਹਦੀ ਚਪੇੜ ਝੱਲਣੀ ਬੜੀ ਔਖੀ ਹੁੰਦੀ ਆ।
ਪਰਮਾਤਮਾ ਤੋਂ ਬਸ। ਬਾਕੀ ਅਸੀਂ ਪ- ਕੈਮਰੇ ਦੇ ਸਾਹਮਣੇ ਵੀ ਬਹੁਤਾ ਵੱਧ ਚੜ ਕੇ ਗੱਲਾਂ ਕਰੀਏ, ਉਦਾਂ ਸਾਡੇ ਢਿੱਡ 'ਚ ਕੋਈ ਖੋਟ ਹੋਵੇ, ਇਹੋ ਜੀ ਗੱਲ ਕੋਈ ਨਹੀਂ।
ਤੇ ਜਿੰਨੀ ਵੀ ਸਾਡੇ ਨਾਲ ਟੀਮ ਕਰਦੀ ਆ ਅੱਜ ਤੱਕ ਕੰਮ, ਜੇ ਕੋਈ ਕੰਮ ਛੱਡ ਕੇ ਵੀ ਗਿਆ ਜਾਂ ਕੋਈ ਕੰਮ ਨਾਲ ਵੀ ਕਰਦਾ ਵਾ, ਅੱਜ ਤੱਕ ਇੱਕ ਰੁਪਈਆ ਵੀ ਕਿਸੇ ਦਾ ਰੱਖਿਆ ਹੋਏ, ਉਹ ਬੰਦਾ ਵੀਡੀਓ ਬਣਾ ਕੇ ਸਾਡੇ ਤੇ ਪਾ ਸਕਦਾ ਕਿ ਇਸ ਬੰਦੇ ਨੇ ਮੇਰਾ ਸੌ ਰੁਪਈਆ ਰੱਖ ਲਿਆ, ਨਹੀਂ ਦਿੱਤਾ ਹੁਣ ਤੱਕ, ਜਾਂ ਇਹਨੇ ਕੋਈ ਠੱਗੀ ਕੀਤੀ ਜਾਂ ਕੋਈ ਧੋਖਾ ਕੀਤਾ ਵਾ।
ਅਸੀਂ ਜਿੱਦਾਂ ਦੇ ਵੀ ਹੈਗੇ ਕਦਮ ਰੱਖਦੇ ਆ ਬਸ।
ਆਪਣੇ ਜਿਹੋ ਜਿਹੀ ਕੋਈ ਗੱਲ ਨਹੀਂ ਹੈਗੀ, ਨਾ ਕੋਈ ਫੁਕਰਵਾਨ ਪੁਣੇ ਵਾਲੀ ਗੱਲ ਵਾ। ਜੇ ਮੈਂ ਫੈਕਟਰੀ 'ਚ ਕੰਮ ਕਰਦਾ ਰਿਹਾ, ਅਜੇ ਵੀ ਫੈਕਟਰੀ ਦੇ ਬੰਦਿਆਂ ਨਾਲ ਮੇਰਾ ਮੇਲ ਮਿਲਾਪ ਵਾ। ਅੱਜ ਵੀ ਉਹ ਬੰਦੇ ਜਿਹੜੇ ਮੇਰੇ ਕੋਲ ਆਣ ਕੇ ਮੈਨੂੰ ਮਿਲ ਕੇ ਜਾਂਦੇ ਆ, ਮੇਰਾ ਵੀ ਜਦੋਂ ਟਾਈਮ ਲੱਗਦਾ ਮੈਂ ਖੁਦ ਜਾ ਕੇ ਉਹਨਾਂ ਨੂੰ ਮਿਲ ਕੇ ਆਉਂਦਾ। ਨਹੀਂ ਤੇ ਮੈਂ ਤੁਹਾਡੀ ਕਿਸੇ ਦਿਨ ਜਾ ਕੇ ਮੈਂ ਇੱਕ ਵਲੋਗ ਬਣਾਉਂਗਾ ਜਦੋਂ ਫੈਕਟਰੀ 'ਚ ਜਾਊਂਗਾ, ਜੇ ਉਹਨਾਂ ਨੇ ਅਲਾਉ ਕੀਤਾ ਵੀ ਤੁਸੀਂ ਬਣਾ ਸਕਦੇ ਆ।
ਬਾਕੀ ਇਹ ਹੈ ਕਿ ਜਿਹੜੇ ਵੀ ਮੰਨ ਲਓ ਸਾਡੇ ਨਾਲ ਸਾਰੇ ਜਣੇ ਵੀਡੀਓ ਬਣਾਉਂਦੇ ਆ, ਸਾਡੀ ਫੈਮਿਲੀ ਆ, ਇਹੋ ਜੀ ਗੱਲ ਕੋਈ ਨਹੀਂ ਆ। ਮੈਂ ਤਾਂ ਉਹਨੂੰ ਆਪਣੀਆਂ ਧੀਆਂ ਭੈਣਾਂ ਵਾਂਗੂ ਰੱਖਦੀ ਆ, ਤੇ ਜਿਹੜੇ ਮੇਰੇ ਤੋਂ ਵੱਡੇ ਆ ਉਹਨਾਂ ਨੂੰ ਆਪਾਂ ਭਾਜੀ ਕਹਿੰਦੇ।
ਤੇ ਟੀਮ ਚਲੋ ਆਪਣੀ ਜਿੰਨੀ ਵੀ ਹੈਗੀ ਆ ਤੁਹਾਡੇ ਸਾਹਮਣੇ ਆ।
ਬਹੁਤ ਵਧੀਆ ਸਾਡੇ ਨਾਲ ਸਾਥ ਦੇਣ
ਅਸੀਂ ਨਹੀਂ ਕਹਿੰਦੇ ਅਸੀਂ ਬੜਾ ਵਧੀਆ ਕੰਮ ਕਰ ਰਹੇ ਆ, ਸਾਡੀ ਇੱਕ ਬਿਲਕੁਲ ਛੋਟੀ ਜਿਹੀ ਕੋਸ਼ਿਸ਼ ਹੁੰਦੀ ਆ। ਤੁਹਾਡਾ ਪਿਆਰ ਆ, ਤੁਹਾਡੇ ਪਿਆਰ ਨਾਲ ਚੱਲੀ ਜਾਂਦਾ ਵਾ। ਇਹ ਮਤਲਬ ਕਈ ਵਾਰੀ ਕਈ ਕਹਿ ਦਿੰਦੇ ਲਓ ਜੀ ਤੁਹਾਡੇ ਤੇ ਵਿਊ ਘੱਟ ਗਏ, ਫਲਾਨ ਹੋ ਗਿਆ। ਆਪਾਂ ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ।
ਕਿਉਂਕਿ ਜ਼ਿੰਦਗੀ ਜਿਹੜੀ ਆ ਨਾ, ਇਹ ਅਪ ਡਾਊਨ ਹੁੰਦੀ ਆ ਹਰ ਜਗ੍ਹਾ ਤੇ। ਹੁਣ ਆਪਾਂ ਫਸਲ ਬੀਜਦੇ ਆ, ਉਹ ਹਰ ਵਾਰੀ ਵਧੀਆ ਨਹੀਂ ਨਿਕਲਦੀ, ਕਦੀ ਵੱਧ ਗਈ, ਕਦੀ ਘਟ ਗਈ। ਤੇ ਜੇ ਸਾਡੇ ਵਿਊ ਵੱਧ ਸੀ, ਆਪਾਂ ਤਾਂ ਵੀ ਮਹਾਰਾਜ ਦਾ ਸ਼ੁਕਰਾਨਾ ਕਰੀਦਾ ਸੀ। ਜੇ ਅੱਜ ਘੱਟ ਵਾ, ਆਪਾਂ ਤਾਂ ਵੀ ਮਹਾਰਾਜ ਦਾ ਸ਼ੁਕਰਾਨਾ ਕਰੀਦਾ। ਦੋ ਫੁਲਕੇ ਖਾਣੇ ਆ, ਇੱਜ਼ਤ ਦੇ ਖਾਣੇ, ਵਧੀਆ ਮਹਾਰਾਜ ਦੇਣ ਡਿਆ ਵਾ ਤੁਹਾਡੇ ਪੈਰਾਂ ਪਿੱਛੇ। ਬਾਕੀ ਤੁਸੀਂ ਸਾਰਿਆਂ ਨੇ ਨਾ ਬੜੇ ਕਮੈਂਟ ਕੀਤੇ ਆ, ਬਹੁਤ ਜ਼ਿਆਦਾ ਕਮੈਂਟ ਕੀਤੇ ਆ ਵੀ ਤੁਹਾਡੀ ਜਿਹੜੀ ਬੇਟੀ ਆ ਉਹਨੂੰ ਵਿਖਾਓ, ਬੇਟੀ ਕਿਉਂ ਨਹੀਂ ਆਉਂਦੀ। ਹੁਣ ਮਤਲਬ ਜਦੋਂ ਦਾ ਪਵਿੱਤਰ ਗਿਆ ਵਾ, ਚੈਨਲ ਨੂੰ ਸਾਰਾ ਮੈਨੇਜ ਜਿਹੜਾ ਤਕਰੀਬਨ ਬੇਟੀ ਕਰਦੀ ਆ। ਚਲੋ ਜਿੱਥੇ ਆਪਾਂ ਕੋਈ ਕੰਮ ਕਰ ਸਕਦੇ ਆ, ਜਿੱਦਾਂ ਵੀਡੀਓ ਦੀ ਡਰਾਇੰਗ ਬਣਾਉਣੀ ਹੁੰਦੀ ਆ ਜਾਂ ਵੀਡੀਓ 'ਚ ਕੰਮ ਕਰਨਾ, ਆਪਾਂ ਕਰਦੇ ਆ। ਤੇ ਬੇਟੀ ਜਿਹੜੀ ਸਾਡੀ ਉਹ ਡਿਗਰੀ ਕਰ ਰਹੀ ਆ, ਬੀਐਸਸੀ ਕਰਦੀ ਆ ਰੇਡੀਓਲੋਜੀ, ਤੇ ਉਹ ਨਾਲ ਨਾਲ ਪੜ੍ਹਦੀ ਵੀ ਆ ਤੇ ਨਾਲ ਦੇ ਨਾਲ ਫਿਰ ਉਹ ਚਲੋ ਜਦੋਂ ਉਹਦੇ ਕੋਲ ਟਾਈਮ ਹੁੰਦਾ ਤੇ ਵੀਡੀਓ ਵੀ ਬਣਾਉਂਦੀ ਆ, ਸਾਰੇ ਕੰਮ ਕਰਦੀ ਆ। ਤੇ ਬੇਟੇ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਆਪਾਂ ਚਲੋ ਇਸ ਚੀਜ਼ ਨੂੰ ਮੁੱਖ ਰੱਖ ਕੇ ਚੱਲੇ ਆ ਕਿ ਬੱਚੇ ਚਲੋ ਪੜ੍ਹ ਜਾਣ ਵਧੀਆ, ਹਨਾ। ਤੇ ਇਧਰੋਂ ਕਿਸੇ ਵੇਲੇ ਜੇ ਕੰਮ ਘੱਟ ਵੀ ਹੋ ਜੇ ਤੇ ਫਿਰ ਵੀ ਅਸੀਂ ਪੜ੍ਹਾਈ ਨੂੰ ਜਿਹੜਾ ਵਾ ਉਹਦੀ ਨੂੰ ਪਹਿਲ ਦਿੰਦੇ ਆ। ਤੇ ਉਹ ਖੁਦ ਨਹੀਂ ਆਉਣਾ ਚਾਹੁੰਦੀ ਵੀਡੀਓ ਦੇ ਵਿੱਚ, ਹਨਾ। ਤੇ ਜੇ ਮਤਲਬ ਧੱਕੇ ਨਾਲ ਉਹਨੂੰ ਅਸੀਂ ਵੀਡੀਓ 'ਚ ਲਿਆਵਾਂਗੇ ਤੇ ਫਿਰ ਗੱਲ ਨਹੀਂ ਹੈਗੀ। ਬੰਦਾ ਜੇ ਆਪਣੀ ਮਰਜ਼ੀ ਨਾਲ ਕੰਮ ਕਰੇ ਤੇ ਵਧੀਆ ਲੱਗਦਾ ਵਾ। ਤੇ ਬਾਕੀ ਉਹਦੇ ਕੋਲ ਟਾਈਮ ਵੀ ਨਹੀਂ ਹੁੰਦਾ ਇੰਨਾ ਵਿਚਾਰੀ ਕੋਲ, ਉਹਨੇ ਕਿਉਂਕਿ ਉਹਨੇ ਡੇਲੀ ਕਾਲਜ ਜਾਣਾ ਹੁੰਦਾ ਵਾ। ਤੇ ਜਦੋਂ ਵਿੱਚ ਦੋ ਛੁੱਟੀਆਂ ਆਉਂਦੀਆਂ ਉਹਨੂੰ, ਸ਼ਨੀਵਾਰ ਦੀ, ਐਤਵਾਰ ਦੀ, ਜਾਂ ਕਿਤੇ ਇੱਕ ਅੱਧੀ ਛੁੱਟੀ ਹਫ਼ਤੇ 'ਚ ਉੱਦਾਂ ਕਰ ਲਈ, ਉਹਦੇ 'ਚ ਫਿਰ ਚਲੋ ਅਸੀਂ ਐਡਜਸਟਮੈਂਟ ਕਰਨੀ ਹੁੰਦੀ ਕੰਮ ਦੀ ਸਾਰੀ। ਤੇ ਬਾਕੀ ਸਾਡੀ ਜਿੰਨੀ ਵੀ ਟੀਮ ਹੈ ਉਹ ਵੀ ਬਹੁਤ ਕੋਆਪਰੇਟ ਕਰਦੇ ਆ, ਕਿਉਂਕਿ ਉਹਨਾਂ ਨੂੰ ਵੀ ਪਤਾ ਵਾ ਵੀ ਇਹਨਾਂ ਦੀ ਬੇਟੀ ਜਿਹੜੀ ਆ ਉਹ ਕਾਲਜ ਜਾਂਦੀ ਆ, ਪੜ੍ਹਦੀ ਆ। ਤੇ ਇਸ ਕਰਕੇ ਉਹਨਾਂ ਨੂੰ ਵੀ ਜਦੋਂ ਕਹੀਏ ਵੀ ਤੁਸੀਂ ਅੱਜ ਦੇ ਦਿਨ ਜਾਂ ਫਲਾਣੇ ਦਿਨ ਆਓ ਵੀਡੀਓ ਬਣਾਉਣ, ਤੇ ਉਹ ਵਿਚਾਰੇ ਜ਼ਰੂਰ ਸਾਡੇ ਨਾਲ ਆਣ ਕੇ ਤੇ ਕੰਮ ਕਰਾ ਕੇ ਜਾਂਦੇ ਆ। ਬਾਕੀ ਫੁਕਰ ਪੁਣੇ ਵਾਲੇ ਜਿਹੜੀ ਕਈ ਬੰਦੇ ਇਹੋ ਜਿਹੇ ਖਾਸ ਹੁੰਦੇ ਆ ਕਿ ਜਿਨ੍ਹਾਂ ਨੇ ਗਲਤ ਕਮੈਂਟ ਕਰਨੇ ਹੁੰਦੇ ਆ, ਪਰ ਆਪਾਂ ਉਹਨਾਂ ਦੀ ਵੀ ਕਦੀ ਟੈਨਸ਼ਨ ਨਹੀਂ ਲਈਦੀ। ਆਪਾਂ ਉਹਨਾਂ ਦਾ ਵੀ ਧੰਨਵਾਦ ਕਰੀਦਾ ਵੀ ਤੁਸੀਂ ਵੀ ਜਿੰਦੇ ਵਸਦੇ ਰਹੋ, ਕਿਉਂਕਿ ਸਰਬੱਤ ਦਾ ਹੀ ਭਲਾ ਮੰਗਣਾ ਚਾਹੀਦਾ ਵਾ। ਤੇ ਇਸ ਕਰਕੇ ਇਹ ਆ ਵੀ ਫੁਕਰ ਪੁਣੇ ਵਾਲੀ ਸਾਡੇ 'ਚ ਤਾਂ ਕੋਈ ਗੱਲ ਹੈ ਨਹੀਂ, ਤੇ ਜੇ ਤੁਹਾਨੂੰ ਲੱਗਦੀ ਆ ਤਾਂ ਉਹਦੇ ਵਿੱਚ ਸਾਡਾ ਵੱਸ ਵੀ ਕੋਈ ਨਹੀਂ।
ਬਾਕੀ ਚਲੋ ਉਹ ਪਰਮਾਤਮਾ ਤੇ ਵੇਂਹਦਾ ਹੀ ਆ ਨਾ ਵੀ ਅਸੀਂ ਫੁਕਰਪੁਣਾ ਕਰਨੇ ਆ ਕਿ ਜਾਂ ਨਹੀਂ ਕਰਦੇ।
ਤੇ ਬਾਕੀ ਮੈਂ ਐਟ ਲਾਸਟ ਇਹੀ ਕਹੂੰਗਾ ਕਿ ਬੰਦਾ ਰੱਬ ਤੋਂ ਸੱਚਾ ਹੋਣਾ ਚਾਹੀਦਾ ਵਾ, ਤੇ ਬਾਕੀ ਸਾਰਾ ਠੀਕ ਠਾਕ ਹੀ ਆ। ਤੇ ਬਾਕੀ ਵੀਡੀਓ ਬਾਰੇ ਜ਼ਿਆਦਾ ਜਾਣਕਾਰੀ ਤੁਹਾਨੂੰ ਦੇਣੀ ਸੀ ਵੀ ਵੀਡੀਓ ਕਈ ਵਾਰੀ ਵਿੱਚੋਂ ਜਿੱਦਾਂ ਸ਼ਾਰਟੇਜ ਹੋ ਜਾਂਦੀ ਆ ਵੀ ਨਹੀਂ ਪੈਂਦੀਆਂ। ਤੇ ਹੁਣ ਅੱਜ ਸਤਾਰਾਂ ਤਰੀਕ ਆ ਤੇ ਅੱਜ ਮੇਰੇ ਖਿਆਲ ਸ਼ੂਟ ਕਰਾਂਗੇ ਆਪਾਂ, ਕਿਹਾ ਸਾਰਿਆਂ ਨੂੰ ਆਉਣਗੇ। ਤੇ ਕੱਲ ਨੂੰ ਫਿਰ ਆਪਾਂ ਕੀ ਆ ਵੀ ਜਿਹੜੀ ਉਹ ਵੀਡੀਓ ਰੈਗੂਲਰ ਜਿਹੜੀਆਂ ਆਇਆ ਕਰਨਗੀਆਂ ਕੱਲ ਤੋਂ ਅਠਾਰਾਂ ਤਰੀਕ ਤੋਂ। ਤੇ ਅੱਜ ਹੋ ਸਕਦਾ ਕੋਈ ਛੋਟਾ ਮੋਟਾ ਵਲੋਗ ਪਾਵਾਂਗੇ ਆਪਾਂ, ਹਨਾ, ਪਾ ਹੀ ਦਿੱਤਾ ਮੇਰੇ ਖਿਆਲ।
ਹਾਂਜੀ, ਨਹੀਂ ਕੋਈ ਗੱਲ ਹੀ ਨਹੀਂ ਫਿਰ ਕੀ।
ਤੇ ਕੱਲ ਤੋਂ ਆਪਾਂ ਫੇਰ ਸਟਾਰਟ ਕਰਾਂਗੇ ਕੰਮ ਐ ਵਧੀਆ ਤਰੀਕੇ ਨਾਲ। ਤੇ ਜੁੜੇ ਰਹੋ Maanpur T V ਨਾਲ।
ਬਾਕੀ
ਤੇ ਤੁਹਾਡੇ ਨਾਲ ਸਾਰਿਆਂ ਨਾਲ ਜਿਹੜਾ ਵਾ ਬੜਾ ਪਿਆਰ ਆ, ਤੁਹਾਡੇ ਪਿਆਰ ਨਾਲ ਆਪਾਂ ਕੰਮ ਕਰਨ ਡਏ ਆ। ਤੇ ਤੁਸੀਂ ਵੇਖਦੇ ਰਹੋ ਤੇ ਆਪਾਂ ਕੰਮ ਕਰਦੇ ਰਵਾਂਗੇ। ਠੀਕ ਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।